ਸਾਰੀਆਂ ਸੰਗਤਾਂ ਨੂੰ ਅੱਜ ਨਾਨਕ ਸਹੀ ਕੈਲੰਡਰ ਦੇ ਮੁਤਾਬਕ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਸੁੱਖਾਂ ਦਾ ਇਹ ਨਵਾਂ ਸਾਲ ਲੈ ਕੇ ਆਵੇ ਸਾਰੇ ਸਿੱਖ ਕੌਮ ਦੇ ਵਾਸਤੇ ਸੋ ਅੱਜ ਚੇਤ ਦੀ ਸੰਗਰਾ ਦਾ ਭਾਗੇ ਭਰੀ ਭਾਗ ਸੁਲੱਖਣੀ ਸੁਖ ਤੇ ਨਾਨਾ ਚੜੇ ਸੁੱਖ ਤੇ ਆਨੰਦ ਨਾਲ ਪਿਤ ਹੋਵੇ ਸਭ ਨੂੰ ਖੁਸ਼ੀਆਂ ਲੈ ਕੇ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਵਾਹਿਗੁਰੂ ਸਹਿਜੀ ਬਾਰ ਮਹਾਮਾਜ ਮਹਲਾ ਪੰਜਵਾਂ ਕਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇ ਲੋ ਰਾਮ ਚਾਰਕੁੰਟ ਦੇਜਿ ਸਿਖਰਾਮੇ ਥਕੇ ਆਏ ਪ੍ਰਭ ਕੀ ਸ਼ਾਮ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇ ਲੋ ਰਾਮ चार कोण तजिस प्रमे थक आए प्रभु की शाम तीन दुते तिहारी कितन आवै काम जल बिन साख कुमलावती उपजे नाही दाम हरन ना हन मिलिए साजन खत पाईए बिसरा ਜੇ ਤਕਰ ਹਰ ਕੰਤ ਨਾ ਪ੍ਰਗਟਿ ਪਟਨਾਗਰ ਸੇ ਗ੍ਰਾਮ ਸਰਬ ਸਿੰਗਾਰਤਮ ਬੋਲ ਰਸ ਸਣਦੇ ਹੀ ਸਭ ਖਾਂਉ। ਪ੍ਰਭ ਸੁਆਮੀ ਕੰਤ ਵਿਹੂਨੀਆਂ ਮੀਤ ਸੱਜਣ ਸਭ ਜਾ। ਨਾਨਕੀ ਬੇਨੰਤੀਆ ਕਰ ਕਿਰਪਾ ਦੀ ਜਨਾਮ। ਹਰ ਮੇਲੋ ਸੋਮੀ ਸੰਗ ਪ੍ਰਭ ਜਿਸ ਕਾ ਨੀਚ ਧਾਮ ਚੇਤ ਕੋ ਬਿੰਦੇ ਆਰਾਧੀ ਐ ਹੋਵੇ ਆਨੰਦ ਕਣਾ ਸਤ ਚਨ ਮਿਲ ਪਾਈ ਐ ਰਸਨਾ ਨਾਮ ਪਣਾ ਜਿਨ ਪਾਇਆ ਪ੍ਰਭ ਆਪਣ ਹਾਇ ਚ ਸੈ ਗਣਾ ਇਕ ਖਿੰਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ਜਲ ਤਲ ਮਈਲ ਪੂਰਿਆ ਰਵਿਆ ਵਿੱਚ ਵਣਾ ਸੋ ਪ੍ਰਭ ਚਿਤਨਾ ਆਵੈ ਕਿਤਰਾ ਦੁਖ ਕਣਾ ਜਿਨੀ ਰਾਵਿਆ ਸੋ ਪ੍ਰਭ ਤਿਨਾ ਭਾਗ ਮਣਾ ਹਰ ਦਰਸ਼ਨ ਕੋ ਮਨੋ ਚਦਾ ਨਾਨਕ ਪਿਆਸ ਮਣਾ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ ਜਿਨੀ 라ਬਿਆ ਸੋ ਪ੍ਰਭੂ ਤਿੰਨਾ ਭਾਗ ਮਨਾ ਹਰ ਦਸਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਸੰਗਰਾਂਦ ਦੇ ਹੁਕਮਨਾਮੇ ਚੇਤ ਦੀ ਸੰਗਰਾਂਦ ਭਾਗੀ ਭਰੇ ਭਾਗ ਸੁਲਕੀ ਭਾਗ ਸੁਖਤੇ ਨੰਦ ਨਾਲ ਚੜੇ ਸੁਖਤੇ ਨੰਦਿਤ ਹੋਏ ਸਭ ਨੂੰ ਸੁੱਖਾਂ ਸ਼ਾਂਤੀਆਂ ਦਾ ਸਮਾਵੇ ਚੜ੍ਹਦੀਆਂ ਕਲਾ ਬਖਸ਼ਣ ਮਹਾਰਾਜ ਦੇਸ਼ ਵਿਦੇਸ਼ ਰੱਖਿਆ ਕਰਨ ਗੁਰੂ ਸਾਹਿਬ ਜੀ 12 ਮਹਾਮਾਜ ਮਹਿਲਾ ਪੰਜਵਾ ਘਰ ਚੌਥਾ ਭਾਗ ਕੇ 12 ਮਹੀਨਿਆਂ ਦਾ ਇਹ ਸ਼ਬਦ ਮਾਜ ਰਾਗ ਦੇ ਵਿੱਚ ਹੈ ਗੁਰੂ ਅਰਜਨ ਦੇਵ ਮਹਾਰਾਜ ਦਾ ਉਚਾਰਿਆ ਹੋਇਆ ਕਰ ਚੌਥੇ ਸੁਰ ਤਾਲ ਵਿੱਚ ਗਾਉਣ ਦਾ ਹੁਕਮ ਹੈ ਪਰਮਾਤਮਾ ਇੱਕ ਹੈ ਜਿਸਦੇ ਨਾਲ ਮਿਲਾਬ ਸਤਗੁਰੂ ਦੀ ਬਖਸ਼ਿਸ਼ ਤੇ ਨਾਲ ਹੁੰਦਾ ਹੈ ਗੁਰੂ ਸਾਹਿਬ ਜੀ ਪ੍ਰਮਾਨ ਕਰ ਰਹੇ ਨੇ हे ਪ੍ਰਭੂ ਅਸੀਂ ਆਪਣੇ ਕਰਮਾਂ ਦੀ ਕਮਾਈ ਅਨੁਸਾਰ ਤੇਥੋਂ ਵਿਛੜੇ ਹੋਏ ਹਾਂ ਤੈਨੂੰ ਵਿਸਾਰੀ ਬੈਠੇ ਹਾਂ ਮਿਹਰ ਕਰਕੇ ਸਾਨੂੰ ਆਪਣੇ ਨਾਲ ਮਿਲਾ ਲਵੋ ਮਾਇਆ ਦੇ ਮੋਹ ਵਿੱਚ ਫਸ ਕੇ ਚਫੇਰੇ ਹਰ ਪਾਸੇ ਸੁੱਖਾਂ ਦੀ ਖਾਤਰ ਭੜਕਦੇ ਰਹਿੰਦੇ ਆ ਹੌਣ ਹੈ ਪ੍ਰਭੂ ਥੱਕ ਕੇ ਤੇਰੀ ਸਰਨਾ ਆਏ ਹਾਂ ਜਿਵੇਂ ਦੁੱਤੋਂ ਸੱਕਣੀ ਗਾਂ ਕਿਸੇ ਕੰਮ ਨਹੀਂ ਆਉਂਦੀ ਜਿਵੇਂ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਂਦੀ ਹੈ ਫਸਲ ਨਹੀਂ ਪੱਕਦੀ ਉਸ ਖੇਤੀ ਵਿੱਚੋਂ ਧਨ ਦੀ ਕਮਾਈ ਨਹੀਂ ਹੋ ਸਕਦੀ ਜਿਵੇਂ ਪ੍ਰਭੂ ਦੇ ਨਾਮ ਤੋਂ ਬਿਨਾ ਸਾਡਾ ਜੀਵਨ ਬ्यर्थ ਚਲਾ ਜਾਂਦਾ ਹੈ ਸੱਜਣ ਖਸਮ ਸੁਆਮੀ ਪ੍ਰਭੂ ਨੂੰ ਮਿਲਣ ਤੋਂ ਬਿਨਾ ਕਿਸੇ ਹੋਰ ਥਾਂ ਸੁੱਖ ਵੀ ਨਹੀਂ ਮਿਲਦਾ ਸੁਖ ਮਿਲੇ ਵੀ ਕਿਵੇਂ ਜਿਸ ਹਿਰਦੇ ਘਰ ਵਿੱਚ ਪਤੀ ਪ੍ਰਭੂ ਆਵਸੇ ਉਸ ਤੇ ਆਦੇ ਵਸਤੇ ਪਿੰਡ ਤੇ ਪਹਾੜ ਤਪ ਦੀ ਪੱਟੀ ਵਰਗੇ ਹੁੰਦੇ ਹਨ ਇਸਤਰੀ ਨੂੰ ਪਤੀ ਤੋਂ ਬਿਨਾ ਸਰੀਰ ਤੇ ਸਾਰੇ ਸ਼ਿੰਗਾਰ ਪੰਨਾ ਦੇ ਵੀੜੇ ਤੇ ਹੋਰ ਰਸ ਆਪਣੇ ਸਰੀਰ ਸਮੇਤ ਹੀ ਵਿਅਰਥ ਦਿਸਦੇ ਹਨ ਜਿਵੇਂ ਮਾਲਕ ਪ੍ਰਭੂ ਕਾ ਪ੍ਰਭੂ ਦੀ ਖਸਮ ਪ੍ਰਭੂ ਦੀ ਯਾਤ ਤੋਂ ਬਿਨਾ ਸਾਰੇ ਸੱਜਣ ਮਿੱਤਰ ਜਿੰਦ ਦੇ ਪੈਰੀ ਠੁੱਕਦੇ ਹਨ ਤਾਈਏ ਨਾਨਕ ਦੀ ਬੇਨਤੀ ਹੈ ਕਿਹੇ ਪ੍ਰਭੂ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਬਖਸ਼ੇ ਹਰੀ ਆਪਣੇ ਚਰਨਾਂ ਵਿੱਚ ਮੈਨੂੰ ਜੋੜੀ ਰੱਖਾ ਹੋਰ ਸਾਰੇ ਆਸਰੇ ਭੰਨੇ ਨਾਸਵੰਤ ਹਨ ਇਕ ਤੇਰਾਕਰ ਸਦਾ ਹਟਲ ਰਹਿਣ ਵਾਲਾ ਹੈ। ਚੇਤ ਵਿੱਚ ਬਸੰਤਰੁੱਤ ਆਉਂਦੀ ਹੈ। ਹਰ ਪਾਸੇ ਖਿੜੀ ਫਲਵਾੜੀ ਮਨ ਨੂੰ ਆਨੰਦ ਦਿੰਦੀ ਹੈ। ਇਹ ਪ੍ਰਪਾਤਮਾ ਨੂੰ ਜੇ ਪ੍ਰਮਾਤਮਾ ਨੂੰ ਸਿਮਰੀਏ ਤਾਂ ਸਿਮਨ ਦੀ ਬਰਕਤ ਨਾਲ ਬਹੁਤ ਆਤਮਿਕ ਆਨੰਦ ਹੋ ਸਕਦਾ ਹੈ। ਹਰ ਜੀਵ ਜੀਵ ਨਾਲ ਪ੍ਰਭੂ ਦਾ ਨਾਮ ਜਪਣ ਦੀ ਦਾਤ ਸੰਤ ਜਨਾਂ ਨਾਲ ਮਿਲ ਕੇ ਹੀ ਪ੍ਰਾਪਤ ਹੁੰਦੀ ਹੈ ਉਸੇ ਬੰਦੇ ਨੂੰ ਜਗਤ ਵਿੱਚ ਜੰਮਿਆ ਜਾਣੋ ਉਸਤਾ ਜਨਮ ਸਫਲਾ ਸਮਝੋ ਜਿਸਨੇ ਸਿਮਨਦੀ ਸਹਿਤਾ ਨਾਲ ਆਪਣੇ ਪ੍ਰਮਾਤਮਾ ਦਾ ਮਿਲਪ ਹਾਸਲ ਕਰ ਲਿਆ ਕਿਉਂਕਿ ਪ੍ਰਮਾਤਮਾ ਦੀ ਯਾਦ ਤੋਂ ਬਿਨਾ ਇੱਕ ਖਿੰਨ ਮਾਤਰ ਸਮਾਂ ਗੁਜ਼ਾਰਿਆ ਇਹ ਜ਼ਿੰਦਗੀ ਵਿਅਰਥ ਬੀਤੀ ਜਾਣਾ ਜਿਹੜਾ ਪ੍ਰਭੂ ਪਾਣੀ ਵਿੱਚ ਧਰਤੀ ਵਿੱਚ ਆਕਾਸ਼ ਵਿੱਚ ਜੰਗਲਾਂ ਵਿੱਚ ਹਰ ਥਾਂ ਵਿਆਪਕ ਹੈ ਜੋ ਜੇ ਐਸਾ ਪ੍ਰਭੂ ਕਿਸੇ ਮਨੁੱਖ ਦੇ ਹਿਰਦੇ ਵਿੱਚ ਨਾ ਵਸੇ ਤਾਂ ਉਸ ਮਨੁੱਖ ਦਾ ਮਾਨਸਿਕ ਦੁੱਖ ਬਿਆਨ ਨਹੀਂ ਹੋ ਸਕਦਾ ਪਰ ਜਿਨ੍ਹਾਂ ਬੰਦਿਆਂ ਨੇ ਉਸ ਸਰਵ ਵਿਆਪਕ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਤਿਆ ਵਸਾਇਆ ਹੈ ਉਹਨਾਂ ਦਾ ਬੜਾ ਭਾਗ ਜਾਗ ਪੈਂਦਾ ਹੈ ਨਾਨਕ ਦਾ ਮਨ ਪੀ ਹਰੀ ਦੇ ਇਤਤਾਰ ਨੂੰ ਤਾਂਗਦਾ ਹੈ ਨਾਨਕ ਦੇ ਮਨ ਵਿੱਚ ਹਰੀ ਦਰਸ਼ਨ ਦੀ ਪਿਆਸ ਹੈ ਜਿਹੜਾ ਮਨੁੱਖ ਮੈਨੂੰ ਹਰੀ ਤਾਂ ਮਿਲਾਪ ਕਰਵਾ ਦੇਵੇ ਮੈਂ ਉਸ ਤੇ ਚਰਨੀ ਲੱਗਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸੇ ਟੂਰਿਸ ਸੰਗਰਾਨ ਚੇਤ ਸੰਗਰਾਨ ਹੁਕਮ ਨਾਵਾ ਫਰਮ ਚ ਦੇਰਵਾਸਾ ਅੰਮ੍ਰਿਤਸਰ ਅੰਡਰ ਹੈਡਿੰਗ 12 ਮਹਾ ਦਾ 12th ਮੰਥਸ Maj, 5th Mahal, 4th house, one universal creator God by the grace of the true Guru. Guru Sahib says that by the actions we have committed, we are separated from you. Please show your mercy and unite us with yourself, Lord. We have grown weary of wandering to the four corners of the earth and in the ten directions. We have come to your sanctuary, God, without milk. A cow serves no purpose, without water, the crop withers and it will not bring a good price if we do not meet the lord our friend how can we find our place of rest those homes those hearts in which the husband lord is not manifest those towns and villages are like burning furnaces all decorations, the chewing of beetle to sweeten the breath and the body itself are all useless and vain. Without God, our husband, our Lord and Master, all friends and companions are like the messenger of death. This is Nanak's prayer. Please show your mercy and bestow your name, O oh, my Lord and Master. Please unite me with yourself, God, in the eternal mention of your presence. In that month of Chet, by. Meditating on the Lord of the universe, a deep and profound joy arises. Meeting with the, the humble saints, the Lord is found as we chant his name with our tongues. Those who have found God blessed in their coming into this world. Those who live without Him for even an instant, their lives are rendered useless. The Lord is totally pervading the water, the land, and all space. <coughs> he is contained in the forest as well. those who do not remember god how much pain musta they suffer those who dwell upon the god have great good fortune my mind yearns for the blessed vision of the lord's darshan ho nanak mai my mind is so thirsty I touch the feet of one who unites me with God in the month of Jet.